ਫਿਰੋਜ਼ਪੁਰ ਦੇ ਬੈਂਕ ਦੇ ਵਿੱਚ ਮੈਨੇਜਰ ਲੱਗਿਆ ਇਹ ਮੁੰਡਾ ਜਦੋਂ ਨਵੇਂ ਸਾਲ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਜਾਂਦਾ ਹੈ, Doordarshan ਤੇ ਪ੍ਰੋਗਰਾਮ ਆਂਦਾ ਹੁੰਦਾ ਸੀ ਪਹਿਲਾਂ, ਤੇ ਉੱਥੇ ਗਾਣਾ ਗਾਣ ਦੇ ਲਈ ਜਾਂਦਾ ਹੈ, ਇਸ਼ਕ ਹੋ ਗਿਆ। ਇਸ ਗਾਣੇ ਤੋਂ ਮਗਰੋਂ ਉਹਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਤੇ ਆਪਣੀ ਮੈਨੇਜਰ ਦੀ ਨੌਕਰੀ ਫਿਰੋਜ਼ਪੁਰ ਬੈਂਕ ਦੇ ਵਿੱਚੋਂ ਛੱਡ ਦਿੱਤੀ ਅਤੇ ਸਿੰਗਿੰਗ ਵਾਲੇ ਰਾਹ ਤੇ ਤੁਰ ਪਿਆ। ਤਰਨਤਾਰਨ ਦੇ ਬੂਰਚੰਦ ਦੇ ਵਿੱਚ ਜੰਮਿਆ ਇਹ ਮੁੰਡਾ, ਜਿਸ ਦਾ ਨਾਮ ਐਮੀ ਅਮਰਿੰਦਰ ਗਿੱਲ ਹੈ। ਪਿਤਾ ਡਾਕਟਰ ਨੇ ਅਤੇ ਮਾਤਾ ਅਧਿਆਪਿਕਾ। ਪੜ੍ਹਿਆ ਲਿਖਿਆ ਪਰਿਵਾਰ, ਸ਼ਾਈ ਅਤੇ ਇਨੋਸੈਂਟ ਜਿਹਾ ਹੋਣਹਾਰ ਹੁਸ਼ਿਆਰ ਇਹ ਮੁੰਡਾ ਸਰਕਾਰੀ ਨੌਕਰੀ ਮਿਲਣ ਤੋਂ ਬਾਅਦ ਵੀ ਆਪਣੀ ਸਿੰਗਿੰਗ ਦੇ ਸ਼ੌਂਕ ਨੂੰ ਅੱਗੇ ਪਾਲ ਰਿਹਾ ਸੀ। ਅਕਸਰ ਹੀ ਘਰ ਦੇ ਵਿੱਚੋਂ ਜਦੋਂ ਪਰਿਵਾਰਕ ਮੈਂਬਰ ਬਾਹਰ ਜਾਂਦੇ ਸੀ ਤਾਂ ਸ਼ੀਸ਼ੇ ਦੇ ਮੂਹਰੇ ਖੜਾ ਹੋ ਕੇ ਇਹ ਮੁੰਡਾ ਗਾਣੇ ਗਾਉਂਦਾ ਹੁੰਦਾ ਸੀ। ਅੱਜ ਅਮਰਿੰਦਰ ਗਿੱਲ ਨੂੰ ਕੌਣ ਨਹੀਂ ਜਾਣਦਾ? ਉਹਨਾਂ ਦੇ ਗਾਣੇ ਹਰੇਕ ਦੀ ਜ਼ੁਬਾਨ ਦੇ ਉੱਪਰ ਨੇ। ਕਈ ਫਿਲਮਾਂ ਉਹਨਾਂ ਨੇ ਪੰਜਾਬੀ ਸਿਨੇਮਾ ਨੂੰ ਦਿੱਤੀਆਂ ਨੇ। ਸੱਤ ਵਾਰੀ ਬੈਸਟ ਅਵਾਰਡ ਵੀ ਮਿਲੇ ਨੇ, ਬੈਸਟ ਐਕਟਰ ਦੇ ਅਵਾਰਡ ਵੀ ਉਹ ਜਿੱਤ ਚੁੱਕੇ ਨੇ। ਇਸ ਤੋਂ ਇਲਾਵਾ ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਕੁਝ ਹੋਰ ਕਿੱਸੇ ਤੇ ਕਹਾਣੀਆਂ ਦੀ ਗੱਲਾਂ ਕਰਦੇ ਹਾਂ। ਸੁਨੀਤਾ ਗਿੱਲ ਉਹਨਾਂ ਦੀ ਪਤਨੀ ਨੇ, ਉਹ ਵਿਆਹੇ ਹੋਏ ਨੇ ਅਤੇ ਘਰ ਦੇ ਵਿੱਚ ਦੋ ਬੱਚੇ ਵੀ ਨੇ। ਹੋਰ ਕੀ ਕੁਝ ਜੁੜਿਆ ਹੋਇਆ ਹੈ ਅਮਰਿੰਦਰ ਗਿੱਲ ਦੇ ਨਾਲ, ਕਿਹੜੇ ਗਾਣੇ ਤੁਹਾਨੂੰ ਉਹਨਾਂ ਦੇ ਪਸੰਦ ਨੇ, ਕਿਹੜੀ ਫਿਲਮ ਅਤੇ ਕਿਸ ਗੱਲ ਕਰਕੇ ਤੁਸੀਂ ਉਹਨਾਂ ਨੂੰ ਪਸੰਦ ਕਰਦੇ ਹੋ, ਤੁਸੀਂ ਵੀ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਲਹਾਲ ਇੱਕ ਝਾਤ ਮਾਰਦੇ ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਕੁਝ ਹੋਰ ਕਿੱਸੇ ਅਤੇ ਗੱਲਾਂ ਦੇ ਉੱਪਰ।
ਕੰਟਰੋਵਰਸੀਜ਼ ਤੋਂ ਦੂਰ ਅਤੇ ਦਿਲਾਂ ਦੇ ਨੇੜੇ ਰਹਿਣ ਵਾਲੇ ਅਮਰਿੰਦਰ ਗਿੱਲ, ਉਹਨਾਂ ਦੇ ਹਰੇਕ ਗਾਣੇ ਦੇ ਵਿੱਚੋਂ ਅਲੱਗ ਹੀ ਪਿਆਰ ਝਲਕਦਾ ਹੁੰਦਾ ਹੈ। ਉਹਨਾਂ ਦੀ ਜ਼ਿੰਦਗੀ ਦੇ ਬਾਰੇ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਆਉਣ ਵਾਲੇ ਅਗਲੇ ਮਹੀਨੇ ਦੇ ਵਿੱਚ 11 ਮਈ 1976 ਨੂੰ ਤਰਨਤਾਰਨ ਦੇ ਬੂਰਚੰਦ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ, ਜਿਨ੍ਹਾਂ ਦਾ ਨਿਕ ਨੇਮ ਐਮੀ ਹੈ। ਉਹਨਾਂ ਦੇ ਪਿਤਾ ਇੰਦਰਜੀਤ ਗਿੱਲ, ਮਾਤਾ ਅਮਰੀਕ ਕੌਰ। ਬਚਪਨ ਤੋਂ ਹੀ ਇੱਕ ਸਾਧਾਰਨ ਜਿਹਾ ਸਾਊ ਇਨੋਸੈਂਟ ਜਿਹਾ ਹੀ ਮੁੰਡਾ, ਜਿਹਨੂੰ ਦੇਖ ਕੇ ਕੋਈ ਅੰਦਾਜ਼ਾ ਵੀ ਨਹੀਂ ਲਗਾ ਸਕਦਾ ਸੀ ਕਿ ਇਹ ਅੱਗੇ ਜਾ ਕੇ ਮਸ਼ਹੂਰ ਸਿੰਗਰ ਬਣੇਗਾ। ਹਾਲਾਂਕਿ ਉਹਨਾਂ ਦੀ ਫਿਲਮਾਂ ਦੇ ਵਿੱਚ ਆਉਣ ਤੋਂ ਬਾਅਦ ਇੱਕ ਵਾਰੀ ਉਹਨਾਂ ਦੇ ਨਾਲ ਸਾਥੀ ਕਲਾਕਾਰ ਸਰਗੁਣ ਮਹਿਤਾ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਅਮਰਿੰਦਰ ਗਿੱਲ ਹੁਣ ਵੀ ਆਪਣੀ ਹੀ ਦੁਨੀਆ ਦੇ ਵਿੱਚ ਰਹਿੰਦਾ ਹੈ ਅਤੇ ਇੱਕ ਵਾਰ ਜਦੋਂ ਉਸ ਤੋਂ ਕੋਈ ਗੱਲ ਪੁੱਛੀ ਜਾਂਦੀ ਹੈ ਫੋਨ ਦੇ ਰਾਹੀਂ ਤਾਂ ਉਸ ਦਾ ਜਵਾਬ ਵੀ ਉਹ ਹਫ਼ਤੇ ਕੁ ਬਾਅਦ ਦਿੰਦਾ ਹੈ। ਸੱਤ ਵਾਰੀ ਬੈਸਟ ਐਕਟਰ ਦਾ ਅਵਾਰਡ ਉਹਨਾਂ ਨੂੰ ਮਿਲ ਚੁੱਕਿਆ ਹੈ। ਦੱਸ ਦਈਏ ਕਿ ਅਮਰਿੰਦਰ ਗਿੱਲ ਦੇ ਪਿਤਾ ਡਾਕਟਰ ਸੀ ਪੇਸ਼ੇ ਤੋਂ ਅਤੇ ਉਹਨਾਂ ਦੀ ਮਾਂ ਅਧਿਆਪਿਕਾ। ਘਰ ਦੇ ਵਿੱਚ ਪੜ੍ਹਾਈ ਵਾਲਾ ਮਾਹੌਲ ਸੀ, ਭੈਣ ਵਿਆਹੀ ਜਾ ਚੁੱਕੀ ਸੀ ਅਤੇ ਜਦੋਂ ਇਕੱਲੇ ਹੁੰਦੇ ਸੀ ਅਮਰਿੰਦਰ ਗਿੱਲ ਤਾਂ ਸ਼ੀਸ਼ੇ ਦੇ ਸਾਹਮਣੇ ਖੜ੍ਹੇ ਹੋ ਕੇ ਖੁਦ ਨੂੰ ਐਕਟਰ ਸਿੰਗਰ ਸਮਝਦੇ ਸੀ ਅਤੇ ਉਸੇ ਤਰ੍ਹਾਂ ਹੀ ਐਕਟ ਕਰਿਆ ਕਰਦੇ ਸੀ। ਪਰ ਨਾਲ ਨਾਲ ਉਹਨਾਂ ਦੀ ਪੜ੍ਹਾਈ ਵੀ ਚੱਲਦੀ ਰਹੀ। ਅੰਮ੍ਰਿਤਸਰ ਦੇ ਖਾਲਸਾ ਕਾਲਜ ਤੋਂ ਉਹਨਾਂ ਨੇ ਪੜ੍ਹਾਈ ਕੀਤੀ, ਗ੍ਰੈਜੂਏਸ਼ਨ ਕੀਤੀ, ਜੀਡੀਯੂ ਤੋਂ ਮਾਸਟਰ ਡਿਗਰੀ ਖੇਤੀਬਾੜੀ ਵਿਗਿਆਨ ਦੇ ਵਿੱਚ ਲਈ। ਐਕਟਿੰਗ ਅਤੇ ਸਿੰਗਿੰਗ ਦਾ ਸ਼ੌਂਕ ਉਹਨਾਂ ਨੂੰ ਬਚਪਨ ਤੋਂ ਹੀ ਸੀ ਅਤੇ ਉਹਨਾਂ ਨੇ ਆਪਣਾ ਇਹ ਸ਼ੌਂਕ ਕਦੇ ਵੀ ਨਹੀਂ ਛੱਡਿਆ। ਜਦੋਂ ਘਰ ਦੇ ਘਰੋਂ ਜਾਂਦੇ ਸੀ ਤਾਂ ਉਸ ਸਮੇਂ ਉਹ ਆਪਣੀ ਪਸੰਦ ਦਾ ਕੰਮ ਸਿੰਗਿੰਗ ਕਰਦੇ ਸੀ। ਸ਼ੀਸ਼ੇ ਮੂਹਰੇ ਖੜ੍ਹੇ ਹੋ ਕੇ ਉਹਨਾਂ ਦਾ ਕਹਿਣਾ ਸੀ ਕਿ ਮੈਨੂੰ ਇੰਝ ਹੀ ਲੱਗਦਾ ਸੀ ਕਿ ਮੈਂ ਕੋਈ ਵੱਡਾ ਸਿੰਗਰ ਹੋਵਾਂ।
ਨਾਲ ਹੀ ਉਹ ਐਕਟਿੰਗ ਵੀ ਕਰਦੇ ਸੀ ਅਤੇ ਕਾਲਜ ਦੇ ਵਿੱਚ ਵੀ ਭਾਗ ਲੈਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਸੀ ਫੰਕਸ਼ਨਾਂ ਦੇ ਵਿੱਚ। ਭੰਗੜੇ ਦੀ ਟੀਮ ਦੇ ਮੈਂਬਰ ਵੀ ਸੀ ਉਹ ਅਤੇ ਯੂਥ ਫੈਸਟੀਵਲ ਦੇ ਵਿੱਚ ਸਿੰਗਿੰਗ ਪਾਰਟੀਸਪੇਟ ਵੀ ਉਹ ਕਰਦੇ ਹੁੰਦੇ ਸੀ। ਹਾਲਾਂਕਿ ਉਹਨਾਂ ਨੂੰ ਇੱਕ ਸਰਕਾਰੀ ਨੌਕਰੀ ਮਿਲ ਗਈ ਸੀ, ਜੋ ਕਿ ਹਰ ਮਾਂ-ਪਿਓ ਦਾ ਅਤੇ ਮੁੰਡੇ ਕੁੜੀਆਂ ਦਾ ਸੁਪਨਾ ਹੁੰਦਾ ਹੈ ਕਿ ਇਸ ਤਰ੍ਹਾਂ ਦੇ ਨਾਲ ਸਾਡੀ ਜ਼ਿੰਦਗੀ ਸੈੱਟ ਹੋ ਜਾਵੇ। ਪਰ ਅਮਰਿੰਦਰ ਗਿੱਲ ਨੂੰ ਇਹ ਲੱਗ ਰਿਹਾ ਸੀ ਕਿ ਇਹ ਨੌਕਰੀ ਮੇਰੇ ਲਈ ਨਹੀਂ ਅਤੇ ਮੈਂ ਇਸ ਨੌਕਰੀ ਦੇ ਲਈ ਨਹੀਂ ਬਣਿਆ। ਇਸ ਤੋਂ ਬਾਅਦ ਉਹਨਾਂ ਨੇ ਨਵੇਂ ਸਾਲ ਦੇ ਪ੍ਰੋਗਰਾਮ ਕਾਲੇ ਡੋਰੀਏ ਦੇ ਵਿੱਚ ਜਲੰਧਰ ਦੂਰਦਰਸ਼ਨ ਤੇ ਗਾਣਾ ਗਾਇਆ ਸੀ ਅਤੇ ਸਾਨੂੰ ਇਸ਼ਕ ਹੋ ਗਿਆ ਗਾਣਾ। ਤੇ ਇਸ ਤੋਂ ਬਾਅਦ ਸਾਲ 2000 ਦੇ ਵਿੱਚ ਜਦੋਂ ਉਹਨਾਂ ਦੀ ਪਹਿਲੀ ਐਲਬਮ ਆਉਂਦੀ ਹੈ ਤਾਂ ਉਹ ਇਸੇ ਦੁਨੀਆ ਦੇ ਵਿੱਚ ਇਸੇ ਰੰਗ ਦੇ ਵਿੱਚ ਰੰਗ ਜਾਂਦੇ ਨੇ। ਲੋਕਾਂ ਨੂੰ ਅਮਰਿੰਦਰ ਗਿੱਲ ਬੇਹੱਦ ਪਸੰਦ ਆਉਂਦਾ। ਉਹਨਾਂ ਦਾ ਗਾਣਾ ਕੋਈ ਤਾਂ ਪੈਗਾਮ ਲਿਖੇ, ਕਦੇ ਮੇਰੇ ਨਾਮ ਲਿਖੇ ਜਾਂ ਫਿਰ ਜੁਦਾ ਇੱਕ ਜੁਦਾ ਦੋ, ਇਹ ਗਾਣੇ ਇਹੋ ਜਿਹੇ ਸਨ ਜਿਨ੍ਹਾਂ ਨੇ ਅਮਰਿੰਦਰ ਗਿੱਲ ਦੀ ਪਪੂਲੈਰਿਟੀ ਪੂਰੀ ਦੁਨੀਆ ਦੇ ਵਿੱਚ ਬਣਾ ਦਿੱਤੀ ਸੀ। ਇੱਕ ਤੋਂ ਬਾਅਦ ਇੱਕ ਹਿੱਟ ਗਾਣੇ ਉਹਨਾਂ ਦੇ ਆਉਂਦੇ ਗਏ। ਉਹਨਾਂ ਦੀ ਸਾਦਗੀ, ਪਿਆਰ ਭਰੇ ਬੋਲ ਅਤੇ ਸਿੰਪਲ ਜਿਹੀ ਲੁੱਕ ਨੂੰ ਦੇਖ ਕੇ ਲੋਕ ਆਕਰਸ਼ਿਤ ਹੋ ਰਹੇ ਸਨ। ਇਹਨਾਂ ਗਾਣਿਆਂ ਦੇ ਵੱਲੋਂ ਹੀ ਅਮਰਿੰਦਰ ਗਿੱਲ ਦੀ ਪਹਿਚਾਣ ਬਣਾ ਦਿੱਤੀ ਗਈ ਸੀ। ਇਸ ਮਗਰੋਂ ਉਹਨਾਂ ਨੇ ਫਿਲਮਾਂ ਦੇ ਵਿੱਚ ਵੀ ਡੈਬਿਊਟ ਕੀਤਾ। ਇੱਕ ਤੋਂ ਬਾਅਦ ਇੱਕ ਕਈ ਫਿਲਮਾਂ ਆਈਆਂ। ਮੁੰਡੇ ਯੂਕੇ ਦੇ ਫਿਲਮ ਦੇ ਨਾਲ ਉਹ ਫਿਲਮਾਂ ਦੇ ਵਿੱਚ ਬਤੌਰ ਐਕਟਰ ਦੇ ਤੌਰ ਤੇ ਕਦਮ ਰੱਖਦੇ ਨੇ ਅਤੇ ਇਸ ਮਗਰੋਂ ਉਹਨਾਂ ਦੀਆਂ ਹੁਣ ਤੱਕ ਕਈ ਫਿਲਮਾਂ ਆਈਆਂ। ਫਿਲਹਾਲ ਉਹ ਕੁੜੀ ਹਰਿਆਣੇ ਵੱਲ ਦੀ ਆਪਣੇ ਨਵਾਂ ਪ੍ਰੋਜੈਕਟ ਲੈ ਕੇ ਜਲਦ ਹੀ ਸਾਹਮਣੇ ਆਉਣਗੇ, ਜਿਸ ਦੀ ਤਿਆਰੀ ਉਹ ਇਸ ਸਮੇਂ ਕਰ ਰਹੇ ਨੇ।